ਭਾਜਪਾ ਦਾ ਗੈਂਗਸਟਰ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਿੰਨ ਤੱਕ ਤੌਰ ਤੇ 24 ਘੰਟੇ ਚ ਮਾਫੀ ਨਹੀਂ ਮੰਗੀ ਮਾਨਨੰਦ ਦਾ ਕੇਸ ਫੌਮ ਦਾ ਤੁਹਾਨੂੰ ਸਭ ਦੱਸਾਂਗਾ ਆਮ ਆਨੰਦ ਦੀ ਪਾਰਟੀ ਲੀਡਰੋਂ ਸਭ ਦੱਸਾਂਗਾ ਦੁਆਰਾ ਜਿੰਦਗੀ ਚ ਮੇਰਾ ਪੰਗਾ ਨਹੀਂ ਲੈਣਾ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾਰੇ ਜੇ ਖੁਦ ਇੰਕਾਊਂਟਰ ਕਰਾਰੇ ਜੇ ਬਾਅਦ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਇਸ ਫੇਕ ਇੰਕਾਊਂਟਰ ਚ ਵਾਰ ਲੈ ਰਹਾ ਸੋਇਆ ਨਾ ਕਰਿਓ ਜੇ ਕਿਉਂਕਿ ਦਿਨ ਗਿਣੇ ਨੇ ਹੁਣ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਮੈਂ ਇਸ ਕੰਮ ਦੇ ਔਰ ਐਸਾ ਪਿੱਛੇ ਪਾਉਂਗਾ ਕਿ ਆਮ ਆਦਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਅੰਦਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਮਲਾਈ ਪਈ ਹੈ ਇਹ ਗੱਲ ਅੱਛੀ ਲੱਗੀ ਹੈ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਰਹੇ ਨੇ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਹੁਣੇ ਬਿਆਨ ਦੇਖ ਰਿਆ ਸੀ ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹਣਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਆ ਔਰ ਇਹ ਕੀ ਹੈ ਕਿ ਭਾਜਪਾ ਦਾ ਗੈਂਗਸਟਰ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਨਤਕ ਤੌਰ ਤੇ 2 ਘੰਟੇ ਚ ਮਾਫੀ ਨਹੀਂ ਮੰਗੀ ਮਾਨ ਅੰਨੀ ਦਾ ਕੇਸ ਪਾਉਂਗਾ ਤੁਹਾਨੂੰ ਸਬਕ ਸਿਖਾਉਂਗਾ ਆਮ ਆਨੰਦ ਪਾਰਟੀ ਲੀਡਰੋਂ ਸਬਕ ਸਿਖਾਉਂਗਾ ਦੁਬਾਰਾ ਜ਼ਿੰਦਗੀ ਚ ਮੇਰੇ ਨਾਲ ਪੰਗਾ ਨਹੀਂ ਲੈਣਗੇ ਦੂਜੀ ਗੱਲ ਮੈਂ ਫੇਰ ਬੜਾ ਜ਼ੋਰ ਦੇ ਕੇ ਕਹਿ ਦਵਾਂ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਹੈ ਕੋਈ ਪੁਲੀਸ ਸਟੇਟ ਬਣਾਉਂਦਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪੈਜੇ ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ ਇਹ ਪੈਸਾ ਐਕਸਟਰੈਸ਼ਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸਚਾਈ ਸਾਹਮਣੇ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਗਾ ਤੋਂ ਸਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਛਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਗ ਇਨਵੋਲ ਸੀਗੇ ਕਿੰਨਾ ਲੋਕਾਂ ਦੇ ਵਿੱਚ ਦਾ ਲੈਣ ਦੇਣ ਸੀ ਇਹ ਸਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹੋ ਨਾਲ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚਲਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਨਾਲ ਐਡੀ ਬਣਾਈ ਹੈ ਨਾ ਸਟੋਰੀ ਇਹਦਾ ਫੜਦਾ ਫਾਸ ਕਰਾ ਕੇ ਛੱਡੂਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਇਸ ਫੇਕ ਇਨਕਾਉਂਟਰ ਚਨ ਵਾਲੇ ਰਹਾ ਸੋਇਆ ਨਾ ਕਰਿਓ ਜੀ ਕਿਉਂਕਿ ਦਿਨ ਗਿਣੇ ਨੇ ਹੁਣ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਉਣਵੇਂ ਇਸ ਕੰਮ ਤੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਕੋਲ ਕੇ ਰੱਖ ਦਊਗਾ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਸ ਦਿਨ ਬਠਿੰਡੇ ਅੰਦਰ ਟਾਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੂੰ ਐ ਲੱਬ ਲੱਬ ਕੇ ਤੁਸੀਂ ਨਕਲੀ ਇੰਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਵਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਵਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਇੰਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾਰੇ ਜੇ ਖੁਦ ਇੰਕਾਊਂਟਰ ਕਰਾਰੇ ਜੇ ਬਾਅਦ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾ ਮਨ ਅਰੋੜਾ ਜੀ ਨੂੰ 24 ਘੰਟਿਆਂ ਚ ਨਹੀਂ ਮਾਫੀ ਮੰਗੀ ਤੇ ਤੁਹਾਨੂੰ ਇੱਥੇ ਮਾਮਣੇ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਅਮਾਨਾ ਨਹੀਂ ਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਫਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜੁਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖਿਓ ਥੋੜਾ ਸਾ